ਤੂੰ ਇੱਥੇ ਫਿਰਨ ਡਿਆ, ਤੇਰੀ ਮਾਂ ਉੱਥੇ ਫਿਰਨ ਡਈ ਆ। ਤੈਨੂੰ ਕੁੱਤਿਆਂ ਖਾ ਜਾਣਾ ਈ ਓ। ਚੱਲ ਆਪਣੀ ਮਾਂ ਕੋ। ਹੈ ਕਿੱਡਾ ਸੋਹਣਾ। ਜੀ ਕਰਦਾ ਕਿੱਸੀਆਂ ਕਰੀ ਜਾਵਾਂ। ਚੱਲ ਆਪਣੀ ਮਾਂ ਕੋ।
ਚਾਚੀ ਇੱਥੇ ਆ। ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਪੁੱਤ, ਠੀਕ ਠਾਕ?
ਹਾਂਜੀ, ਵਧੀਆ।
ਜੇ ਮੈਂ ਬਾਹਰ ਨਾ ਨਾ ਹੁੰਦੀ ਅੱਜ, ਇੱਥੇ ਚਾਦਰ ਸੁੱਕਣੇ ਪਾਉਣ ਡਈ, ਤੇ ਤੂੰ ਸਿੱਧੀ ਲੰਘ ਜਾਣਾ।
ਮੈਨੂੰ ਨਾ ਅੱਗੇ ਕੰਮ ਸੀ ਚਾਚੀ ਜੀ, ਮੈਂ ਤਾਂ ਤਾਂ ਗਾਂਹ ਚੱਲੀ ਸੀ।
ਆਹੋ, ਤੈਨੂੰ ਕੰਮ ਹੀ ਰਹਿੰਦੇ, ਚੱਲ ਆ
ਉਹ ਨਾ ਮੇਰੀ ਡਾਕ 'ਚ ਚਿੱਠੀ ਆਈ, ਮੈਂ ਤੇ ਉਹ ਫੜਨ ਚੱਲੀ ਸੀ।
ਉਹ ਕੋਈ ਨੀ ਪੁੱਤ, ਬਾਅਦ ਚ ਫੜ ਲਈ, ਆ ਜਾਗਾ। ਤੂੰ ਆਉਂਦੀ ਨੀ, ਲਾਗੋਂ ਲੰਘ ਜਾਨੀ।
ਹੁਣ ਤੇ ਮੈਨੂੰ ਕਾਹਲੀ ਸੀ ਚਾਚੀ ਜੀ।
ਉਹ ਕੋਈ ਗੱਲ ਨੀ।
ਮੈਂ ਮਾਰ ਸਾਰਿਆਂ ਨੂੰ ਖਾ ਚੱਲੀ, ਸਾਰੇ ਸੱਪਾਂ ਨੂੰ। ਆਏ ਆਏ, ਇਹਨੂੰ ਵੀ ਖਾ ਲਿਆ ਮੈਂ। ਕੋਈ ਮੈਂ ਵੇਲਾ ਵੱਡੀ ਹੋ ਚੱਲੀ।
ਤੋਰੀਆਂ ਚੀਰਨ ਡੇ ਭਾਬੀ ਤੁਸੀਂ?
ਹਾਂ।
ਤੇ ਮੈਂ ਸੋਚਣ ਡਈ ਸੀ ਵੀ ਮੈਂ ਤੇ ਆਪਣੇ ਵਿਆਹ ਤੇ ਹੁਣ ਲਹਿੰਗਾ ਹੀ ਪਾਉਣਾ ਜੀ।
ਅੱਛਾ, ਹੋਰ?
ਮੇਰੀ ਮੰਮੀ ਵੀ ਆਂਦੇ ਹੁੰਦੇ ਸੀ ਵੀ ਤੈਨੂੰ ਲਹਿੰਗਾ ਹੀ ਪਾਉਣਾ ਵਾ ਵਿਆਹ ਦੇ ਵਿੱਚ।
ਕਹਿੰਦੇ ਹੁੰਦੇ?
ਹੋਰ। ਮੈਂ ਤੇ ਲਹਿੰਗਾ ਮੈਂ ਤੇ ਸੋਚ ਲਿਆ ਪਹਿਲਾਂ ਹੀ ਵੀ ਮੈਂ ਲਹਿੰਗਾ ਹੀ ਪਾਉਣਾ।
ਕੀ ਕਰਨਾ? ਤੇ ਬਾਬੇ ਕਹਿੰਦੇ ਅੱਜ ਕੱਲ ਲਹਿੰਗਾ ਪਾਉਣਾ ਨਹੀਂ।
ਤੇ ਦੱਸ ਵੀ ਪਹਿਲਾਂ ਸੂਟ 'ਚ ਬੰਦਾ ਫੇਰੇ ਕਰ ਲੇ ਤੇ ਬਾਅਦ 'ਚ ਲਹਿੰਗਾ ਤੇ ਪਾ ਹੀ ਸਕਦੇ ਭਾਬੀ, ਏਡੀ ਵੀ ਕਿਹੜੀ ਗੱਲ ਹੁੰਦੀ।
ਅੱਛਾ ਅੱਛਾ, ਤੂੰ ਮਤਲਬ ਕਹਿਣ ਡਈ ਆ ਵੀ ਤੂੰ ਦੋਹਰੇ ਤਿਆਰ ਹੋਣਾ ਵਾ।
ਹਾਂਜੀ।
ਅੱਛਾ, ਠੀਕ ਆ। ਘਰ ਵਾਲੇ ਨੂੰ ਪੁੱਛ ਲੈ, ਮੈਚਿੰਗ ਕਰਨੀ।
ਉਹ ਤੇ ਭਾਬੀ ਤੁਸੀਂ ਪੁੱਛ ਕੇ ਦੱਸਣਾ ਮੈਨੂੰ, ਮੈਂ ਕਿਹੜਾ ਉਹਦਾ ਨੰਬਰ ਲਿਆ ਵਾ ਵੀ ਮੈਂ ਗੱਲ ਕਰਨੀ ਉਹਦੇ ਨਾਲ।
ਉਹਦਾ ਲੱਭ ਗਿਆ ਵਾ ਘਰ ਵਾਲਾ?
ਆਪੇ ਤੇ ਤੁਸੀਂ ਕਹਿਣ ਡੇ ਪੱਕੀ ਗੱਲ ਹੋ ਗਈ ਤੇ ਤੁਸੀਂ ਮੈਨੂੰ ਪੁੱਛਣ ਦੇ।
ਮੈਂ ਕਿਹਾ ਸ਼ਾਇਦ ਹਰੇ ਸੁਪਨਾ ਸਪਨਾ ਆਇਆ ਹੋਣਾ ਵਾ ਤੇ ਕਦੇ ਕਰ ਲਈ ਨਾ ਲਈ ਹੋਵੇ ਮੈਚਿੰਗ ਮੂਚਿੰਗ ਦੀ ਸਲਾਹ ਸਲੂਹ।
ਮੈਚਿੰਗ ਤੇ ਨਹੀਂ ਭਾਬੀ, ਸੁਪਨਾ ਤੇ ਮੈਨੂੰ ਆਇਆ ਸੀ।
ਕੀ ਕਹਿੰਦਾ ਸੀ?
ਕੁਛ ਨਹੀਂ, ਬਸ ਇਸ਼ਾਰੇ ਜਿਹੇ ਕਰਦੀ ਸੀ ਮੈਨੂੰ।
ਅੱਛਾ, ਇਸ਼ਾਰੇ?
ਹਾਂਜੀ।
ਹਾਂ।
ਤੇ ਮੈਂ ਤੇ ਰੋਟੀ ਖਵਾਉਣ ਡਈ।
ਹਾਂ।
ਪਹਿਲਾਂ ਤੇ ਮੈਨੂੰ ਕਹਿੰਦੇ ਕਿ ਮੰਜੀ ਤੇ ਬੈਠ ਜਾ, ਤੇ ਮੈਂ ਕਿਹਾ ਨਹੀਂ, ਮੈਂ ਨਹੀਂ ਬੈਠਣਾ।
ਅੱਛਾ।
ਫਿਰ ਮੈਂ ਖੜ ਕੇ ਉਹਨਾਂ ਦੇ ਮੂਹਰੇ ਬੁਰਕੀਆਂ ਪਾਈਆਂ। ਤੇ ਸੁਪਨਾ ਤੇ ਬੜਾ ਵਧੀਆ ਸੀ ਮੇਰਾ। ਪਤਾ ਨਹੀਂ ਬਾਅਦ ਵਿੱਚ ਪਤਾ ਨਹੀਂ ਕੀ ਹੋਇਆ ਮੈਨੂੰ, ਮੇਰਾ ਸੁਪਨਾ ਹੀ ਟੁੱਟ ਗਿਆ।
ਲੈ ਲਾ। ਤੂੰ ਕਦੀ ਸਾਨੂੰ ਵੇਖਿਆ ਇਕੱਠੇ ਰੋਟੀ ਖਾਂਦਿਆਂ?
ਉਹ ਤੇ ਚੱਲ ਨਹੀਂ ਭਾਬੀ, ਤੁਸੀਂ ਨਹੀਂ ਖਾਂਦੇ ਤੇ ਹੁਣ ਮੇਰੀ, ਤੁਸੀਂ ਜਦੋਂ ਨਵਾਂ ਨਵਾਂ ਤੁਹਾਡਾ ਵਿਆਹ ਹੋਇਆ ਵਾ, ਤੁਸੀਂ ਰੋਟੀ ਕਿਉਂ ਨਹੀਂ ਖਾਂਦੇ ਹੁੰਦੇ?
ਬਸ ਮਹੀਨਾ ਕੀ ਆ, ਬਾਅਦ ਵਿੱਚ ਵੇਖੀਂ ਸਾਡੇ ਵਾਂਗੂ ਕੁੱਤ ਕਲੇਸ਼ ਹੀ ਰਹਿਣਾ ਈ।
ਭਾਬੀ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ।
ਏਦਾਂ ਹੀ ਹੁੰਦੀ ਆ ਭੈਣਾ।
ਨਹੀਂ ਹੁੰਦੀ।
ਪਹਿਲਾਂ ਹੀ ਚਾਅ ਹੁੰਦਾ ਵਾ।
ਚੱਲ ਭਾਬੀ, ਉਹ ਵੀ ਵੇਖੀ ਜਾਊਗੀ, ਟਾਈਮ ਆਉਣ ਤੇ ਪਤਾ ਲੱਗ ਹੀ ਜਾਣਾ ਵਾ।
ਭਾਵੇਂ ਤੂੰ ਤੇ ਰੀਸ ਨਾਲ ਲੜੀ ਜਾਇਆ ਕਰੇਂਗੀ, ਮੇਰੇ ਤੇ ਵੀਰ ਭਾਬੀ ਲੜਦੇ, ਮੈਂ ਵੀ ਲੜਾਂ।
ਹਾਏ ਭਾਬੀ, ਮੈਂ ਤੇ ਤੁਹਾਨੂੰ ਲੜਦੇ ਵੇਖਿਆ ਹੀ ਨਹੀਂ ਕਦੀ।
ਨਹੀਂ ਨਾ ਵੇਖਿਆ?
ਨਾ।
ਹਾਂ, ਏਦਾਂ ਹੀ ਕਹਿਣਾ ਈ ਜਾ ਕੇ ਸਹੁਰੇ।
ਠੀਕ ਆ।
ਤੇ ਹੋਰ ਕੀ ਕੀ ਚਾਹੀਦਾ ਤੈਨੂੰ?
ਮੈਨੂੰ ਚੂੜਾ ਪਾਉਣਾ ਵਾ ਮੈਂ।
ਅੱਛਾ।
ਜੁੱਤੀ ਵੀ ਮੈਂ ਉੱਚੀ ਲੈਣੀ ਥੋੜੀ ਜੀ।
ਕਿੰਨੀ ਕੁ? ਤੇ ਜੇ ਪ੍ਰਾਹੁਣੇ ਤੋਂ ਉੱਚੀ ਹੋ ਗਈ ਫਿਰ?
ਥੋੜੀ ਜਿਹੀ ਉੱਚੀ ਲਊ। ਹਾਏ ਭਾਬੀ, ਨਹੀਂ ਉੱਚੀ ਹੁੰਦੀ, ਤੁਸੀਂ ਹੱਦ ਕਰਨ ਡਏ ਜੀ। ਨਹੀਂ, ਮੈਂ ਉੱਚੀ ਲੈਣੀ ਆ।
ਫਿਰ ਉਹ ਨਾ ਹੋਵੇ ਵੇਖ ਲਈ, ਉਹਨੂੰ ਵੀ ਉੱਚੀ ਲੈ ਦਾਂਗੇ ਫਿਰ।
ਹੂੰ।
ਉਹਨੂੰ ਵੀ ਉੱਚੀ ਨਾ ਲੈ ਦਈਏ।
ਹਾਏ ਭਾਬੀ, ਥੱਲੇ ਮੈਂ ਉਹਨੂੰ ਲੋਹਾ ਲਾ ਦਿਓ ਫਿਰ, ਮੈਨੂੰ ਉੱਚਾ ਕਰਨਾ ਤੇ ਉਹਨੂੰ ਤੇ।
ਉਹ ਤੇ ਫਿਰ ਵੇਖੀ ਜਾਊ।
ਹਾਂ, ਹੁਣ ਤੁਸੀਂ ਸੋਚ ਲਿਓ, ਖਰਚਾ ਤੇ ਤੁਹਾਡਾ ਹੋਣਾ ਹੀ ਆ ਹੁਣ।
ਤੇਰਾ ਤਾਂ ਜੀ ਨੀ ਕਰਦਾ ਕਿ ਮੈਂ ਇੱਥੇ ਪੇਕੇ ਰਵਾਂ ਤੇ ਐਸ਼ ਕਰਾਂ?
ਐ ਭਾਬੀ, ਮੇਰਾ ਨੀ ਦਿਲ ਦਿਲ ਕਰਦਾ।
ਹਾਂ।
ਮੈਂ ਤੇ ਸਾਰੀਆਂ ਕੁੜੀਆਂ ਨੂੰ ਵੇਹਨੀ ਆ ਵੀ ਜਿੰਨੀਆਂ ਵੀ ਕੁੜੀਆਂ ਮੇਰੇ ਹਾਣ ਦੀਆਂ ਸਾਰੀਆਂ ਤੁਰ ਗਈਆਂ ਵਾਂ।
ਹਾਂ।
ਬਸ ਮੈਂ ਹੀ ਉਹ ਇਕੱਲੀ ਇੱਥੇ ਰਹਿ ਗਈ ਆਂ।
ਲੈ ਤੂੰ ਸਪੈਸ਼ਲ ਪੀਸ ਵਾ ਨਾ ਤਾਂ ਕਰਕੇ।
ਲੈ, ਇੱਕ ਬੰਨੇ ਤੁਸੀਂ ਲੜਦੇ ਰਹਿੰਦੇ ਕਿ ਇਹਨੂੰ ਵਿਆਹੁੰਦੇ ਨਹੀਂ ਆ।
ਮੈਂ ਤੇ ਤੈਨੂੰ ਹਜੇ ਵੀ ਕਹਿਣ ਡਈ ਆਂ, ਵੇਖ ਲਾ ਵਿਆਹ ਕਰਕੇ ਪੈਣਾ ਈ ਓ ਪੰਗੇ, ਤੇ ਓਦਾਂ ਜੇ ਭੂਆ ਬਣ ਜੇ ਪਿੰਡ ਦੀ ਤੇ ਬੜੀ ਵਧੀਆ ਲੱਗਣਾ।
ਉਹ ਮੈਂ ਨੀ ਬਣਨਾ ਭਾਬੀ, ਸਿੱਧੀ ਗੱਲ ਹੀ। ਫਿਰ ਤੇ ਮੈਨੂੰ ਨਿੱਕੇ ਨਿੱਕੇ ਨਿਆਣਿਆਂ ਨੇ ਵੀ ਭੂਆ ਹੀ ਆਖਿਆ ਕਰਨਾ ਸੀ, ਸਿੱਧੀ ਗੱਲ।
ਤੇ ਲੈ ਨਿਆਣਿਆਂ ਨੇ ਛੱਡ ਕੇ ਸਿਆਣਿਆਂ ਨੇ ਆਖਿਆ ਕਰਨਾ ਹੀ ਆ,
ਹਾਂ ਤੇ ਫਿਰ ਭਾਬੀ ਕਿੰਨੀ ਸ਼ਰਮ ਆਇਆ ਕਰਨੀ ਮੈਨੂੰ।
ਕਿਉਂਕਿ ਨਿਆਣਿਆਂ ਨੇ ਕੱਲ ਨੂੰ ਸਿਆਣੇ ਹੋ ਜਾਣਾ ਤੇ ਉਹਨਾਂ ਨੇ ਬੰਦੇ ਬਣ ਜਾਣਾ ਤੇ ਉਹਨਾਂ ਜਾ ਨਾ ਜਾ।
ਸਹੀ ਗੱਲ ਆ। ਮੈਂ ਜਿੰਨਾ ਚਿਰ ਜੀਨੀ ਆ ਮੈਂ ਭੂਆ ਹੀ ਅਖਵਾਉਣਾ ਵਾ।
ਤੇ ਹੋਰ।
ਇੰਨਾ ਚੰਗਾ ਮੈਂ ਵਿਆਹ ਕਰਵਾ ਲਾਂ ਆਪਣਾ ਹੁਣ ਟਾਈਮ।
ਹੋਰ ਸੁੱਖ, ਘਰੇ ਸਭ ਠੀਕ ਠਾਕ? ਮੰਮੀ ਤੇਰੀ ਠੀਕ ਆ, ਸੱਸ?
ਹਾਂਜੀ, ਠੀਕ ਠਾਕ ਚਾਚੀ ਜੀ, ਸਭ ਵਧੀਆ।
ਹਾਂ ਨੀ ਮੇਰਾ ਕਿੱਥੇ ਕੱਲੀ ਜਣੀ ਦਾ ਟਾਈਮ ਲੱਗਦਾ ਵਾ।
ਤੁਸੀਂ ਤੇ ਕਿਤੇ ਘਰ ਹੀ ਨਹੀਂ ਆਉਂਦੇ ਸਾਡੇ ਤੇ।
ਮੈਂ ਤੈਨੂੰ ਕਿੰਨੀ ਵਾਰੀ ਆਖਾਂ ਮੇਰੇ ਮੁੰਡੇ ਨੂੰ ਰਿਸ਼ਤਾ ਕਰਾ, ਮੈਂ ਸੁਣਿਆ ਤੂੰ ਮਨਪ੍ਰੀਤ ਦੀ ਨਨਾਣ ਦਾ ਰਿਸ਼ਤਾ ਕਰਾਉਣ ਡਈ।
ਚਾਚੀ ਜੀ, ਤੁਹਾਨੂੰ ਕਿਹਨੇ ਦੱਸਤਾ ਵਾ?
ਲੈ ਭੈਣਾ, ਪਤਾ ਲੱਗ ਹੀ ਜਾਂਦਾ ਵਾ, ਆਪਣੀ ਹੋ ਗਏ ਤਾਂ ਸਾਨੂੰ ਨਾ ਪਤਾ ਲੱਗੇ।
ਉਹ ਤਾਂ ਚਲੋ ਏਦਾਂ ਹੀ ਆ, ਹਜੇ ਤੇ ਗੱਲ ਮਾੜੀ ਮੋਟੀ ਗੱਲ ਹੀ ਚੱਲਣ ਦੀ, ਬਾਕੀ ਨੇਪਰੇ ਚੜੂ ਤੇ ਫੇਰ ਹੀ ਆ।
ਚੜ ਜਾਣੀ ਏ ਨੇਪਰੇ ਤੇ ਤੂੰ ਮੇਰੇ ਮੁੰਡੇ ਵਾਸਤੇ ਵੀ ਕੁੜੀ ਸੋਹਣੀ ਜਿਹੀ ਲੱਭ ਹਾਂ। ਉਹ ਤੇ
ਚਾਚੀ ਜੀ, ਤੁਹਾਨੂੰ ਪਤਾ ਮੈਂ ਕਿਹੜਾ ਰਿਸ਼ਤਿਆਂ ਦੇ ਚੱਕਰਾਂ 'ਚ ਪੈਂਦੀ, ਇਹ ਤੇ ਮੇਰੇ ਭੂਆ ਦਾ ਮੁੰਡਾ ਹੀ ਤੇ ਉਧਰੋਂ ਤੁਹਾਨੂੰ ਪਤਾ ਮਨਪ੍ਰੀਤ ਦੀ ਇਹ ਨਨਾਣ ਵਾ ਤੇ ਮੈਂ ਕਿਹਾ ਚੱਲ ਰਿਸ਼ਤਾ ਕਰਾ ਦਿੰਨੀ ਆ।
ਆਹ ਤੇ ਬਹੁਤਾ ਹੀ ਚੰਗਾ ਕੀਤਾ ਚੱਲ।
ਹਾਂ।
ਤੇ ਮੇਰੀ ਗੱਲ ਸੁਣ, ਉਹ ਤੇ ਮੱਧਰੀ ਜੀ ਤੇ ਮੁੰਡਾ ਲੱਭ ਗਿਆ ਉਹਦੇ ਹਾਣ ਦਾ?
ਆਹੋ ਚਾਚੀ ਜੀ, ਆਹ ਵੇਖੋ ਪੂਰੇ ਮੇਚ ਦਾ ਲੱਭਾ, ਆਹ ਮੁੰਡੇ ਦੀ ਫੋਟੋ ਜੇ ਤੇ ਆਹ ਕੁੜੀ ਦੀ ਫੋਟੋ।
ਹੂੰ। ਨਹੀਂ ਆਹ ਤੇ ਬਹੁਤੀ ਸੋਹਣੀ ਜੋੜੀ ਬਣੀ ਆ ਤੇ ਕਿਤੇ।
ਹਨਾ ਚਾਚੀ ਜੀ, ਵੇਖ ਲਓ
ਆਹ ਕਿੰਨੀ ਸੋਹਣੀ ਜੋੜੀ ਬਣੀ ਦੋਵਾਂ ਦੀ।
ਮੈਚ ਦੇ ਪੂਰੇ ਜਿੱਦਾਂ ਨਾ ਰੱਬ ਨੇ।
ਆਹ ਇਹ ਤੂੰ ਕਿੱਥੇ ਕਿਤੇ ਇਹਨਾਂ ਦਾ ਢੋ ਮੇਲਾ ਬਣਾ ਲਿਆ ਹੈ?
ਇਹ ਤਾਂ ਚਾਚੀ ਜੀ ਮੇਰੀ ਭੂਆ ਹੀ ਲੱਗਦੀ ਆ ਪਿੰਡੋਂ ਪੇਕਿਆਂ ਤੋਂ, ਤੇ ਉਹ ਰਾਹ 'ਚ ਮੈਨੂੰ ਮਿਲ ਗਈ ਤੇ ਮੈਂ ਉਹਦੇ ਪਿੰਡ ਚਲ ਗਈ, ਉਹਦਾ ਗਾੜੀ ਮੁੰਡਾ ਵੇਖਿਆ, ਉਹ ਤਾਂ ਆਪਾਂ ਨਿੱਕੇ ਨਿੱਕੇ ਹੁੰਦੇ ਇਕੱਠੇ ਖੇਡਦੇ ਨਹੀਂ।
ਅੱਛਾ।
ਜਦੋਂ ਮੈਂ ਵੇਖਿਆ ਵੀ ਇਹ ਤਾਂ ਨਿੱਕਿਆਂ ਦੀ ਹਾਈਟ ਵਧੀ ਨੀ, ਉਧਰੋਂ ਫਿਰ ਰਸਤੇ 'ਚ ਆਉਂਦਿਆਂ ਮੈਨੂੰ ਉਹਦਾ ਅਮਰ ਦਾ ਚੇਤਾ ਆ ਗਿਆ ਤੇ ਚੱਲ ਮੈਂ ਗੱਲ ਚੱਲੀ, ਹੁਣ ਬਾਕੀ ਮਹਾਰਾਜ ਹੀ ਆ ਜੇ ਚਲੋ।
ਹਾਂ। ਹਾਂ। ਨਹੀਂ ਨਹੀਂ, ਹੋ ਜਾਣਾ ਸੁੱਖ, ਬਹੁਤੀ ਸੋਹਣੀ ਜੋੜੀ ਬਣੀ ਓ। ਇਹ ਤੇ ਕਿਸੇ ਨੇ ਆਖਣਾ ਵੀ ਇਹ ਤੇ ਕਿਤੇ ਰੱਬ ਨੇ ਚੁਣ ਕੇ ਜੋੜੀ ਬਣਾਈ ਆ।
ਆਹੋ।
ਵੇਖਣ ਵਾਲਿਆਂ ਵੀ ਆਖਣਾ ਚੰਗਾ ਹੀ ਜੀਵੇ ਵਿਚੋਲਾ ਜਿਹਨੇ ਕਰਾਇਆ ਤੇ ਮੇਰੇ ਮੁੰਡੇ ਨੇ ਵੀ ਕਰਾ ਸਾਕ।
ਕੋਈ ਨੀ ਚਾਚੀ ਜੀ, ਕਰਾਂਦੀ ਆ।
ਹਾਂ, ਮੇਰੇ ਕੋਲ ਹੁਣ ਕੰਮ ਨਹੀਂ ਹੁੰਦਾ।
ਲੈ ਚਾਚੀ ਜੀ, ਤੁਸੀਂ ਮੈਨੂੰ ਚੰਗੇ ਵੇਲੇ ਚੇਤਾ ਕਰਾਤਾ, ਮੈਂ ਤਾਂ ਸੱਚ ਭੂਆ ਨੂੰ ਫੋਨ ਕਰਕੇ ਦੱਸਾਂ ਵੀ ਇਹਨਾਂ ਨੇ ਤਾਂ ਘਰ ਬਾਹਰ ਵੇਖਣ ਆਉਣਾ ਤੁਹਾਡਾ।
ਦੱਸ ਦੇ ਪੁੱਤ, ਇਹੋ ਜਿਹਾ ਨਹੀਂ ਚੇਤਾ ਭੁਲਾਈ ਦਾ ਹੁੰਦਾ।
ਆਹ ਨਹੀਂ, ਮੈਂ ਦੱਸਦਾ। ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ।
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਕੌਣ, ਸੁੱਖ ਵਾ?
ਜੀ, ਸੌਖੀ ਬੋਲਣ ਡਈ ਆ। ਹਾਂਜੀ, ਤੇ ਭੂਆ ਜੀ, ਇਹ ਕੁੜੀ ਵਾਲਿਆਂ ਨੇ ਤੁਹਾਡਾ ਘਰ ਵੇਖਣ ਆਉਣਾ ਜੇ ਹੁਣ।
ਅੱਛਾ, ਆ ਜਾਣ, ਕੋਈ ਗੱਲ ਨਹੀਂ। ਤੇ ਪਰ ਕਿੰਨੇ ਕਿੰਨੇ ਆਉਣਾ ਮੈਨੂੰ ਦੱਸ।
ਉਹ ਸਾਰੇ ਜਾਣੇ ਆਉਣਗੇ, ਬਾਕੀ ਕੋਈ ਨਹੀਂ, ਮੈਂ ਤੁਹਾਨੂੰ ਨਾ ਗੱਲ ਕਰਕੇ ਤੇ ਫਿਰ ਦੱਸ ਦੂੰਗੀ। ਉਹਦਾ ਸਾਰੇ ਜਾਣਿਆਂ ਨੇ ਆਉਣਾ ਘਰ ਵੇਖਣ। ਬਾਕੀ ਤੁਸੀਂ ਐਂ ਘਰ ਘੁਰ ਦੀ ਸਫਾਈ ਕਰਕੇ ਰੱਖਿਓ, ਠੀਕ ਆ?
ਸਫਾਈ ਤੇ ਮੈਂ ਧੀਏ ਕਰਕੇ ਰੱਖਦੀ ਆ, ਪਰ ਜਿੰਨੇ ਜੋਗੀ ਹੈਗੀ ਆ, ਚੱਲ ਮੈਂ ਫੇਰ ਕਰ ਲੂੰਗੀ। ਤੇ ਪਰ ਠੰਡਾ ਠੁੰਡਾ ਵੀ ਮੰਗਾਉਣਾ ਵਾ ਨਾ ਮੈਂ।
ਹਾਂਜੀ, ਚਲੋ ਠੀਕ ਆ, ਮੈਂ ਬਾਕੀ ਤੁਹਾਨੂੰ ਦੱਸ ਦੂੰ ਕਿਹੜਾ ਕਿਹੜਾ ਹੋਇਆ। ਬਾਕੀ ਤੁਸੀਂ ਕੋਈ ਨਹੀਂ, ਜੋਬਨ ਨੂੰ ਵੀ ਤੇ ਆਪ ਵੀ ਤਿਆਰ ਹੀ ਰਹਿਓ, ਚੰਗਾ? ਕੱਪੜੇ ਕੁੱਪੜੇ ਜਰੀ ਕੁ ਸੋਹਣੇ ਪਾ ਲਿਓ। ਚਲੋ ਠੀਕ ਆ ਭੂਆ ਜੀ, ਚੰਗਾ। ਬਾਕੀ ਮੈਂ ਤੁਹਾਨੂੰ ਦੱਸ ਦਿੰਨੀ ਆ। ਚਲ ਆ ਵੀ ਚਾਚੀ ਜੀ, ਕੰਮ ਹੋ ਗਿਆ ਜੀ ਹੁਣ।
ਨਹੀਂ, ਵਧੀਆ ਹੋ ਗਿਆ ਪੁੱਤ, ਦੱਸ ਦੇਣਾ ਚੰਗਾ ਹੁੰਦਾ ਵਾ।
ਹਾਂਜੀ ਹਾਂਜੀ ਮੈਂ
ਅਗਲਿਆ ਵੀ ਆਪਣਾ ਕਰ ਲੈਂਦਾ ਇੰਤਜ਼ਾਮ।
ਹਾਂਜੀ, ਉਹ ਤੇ ਹੈ, ਹੁਣ ਡੇਰੇ ਤੇ ਘਰ ਚਾਹ ਪਾਣੀ ਨਹੀਂ ਹੁੰਦਾ, ਬੰਦਾ ਚਾਹ ਪਾਣੀ ਦਾ ਇੰਤਜ਼ਾਮ ਕਰ ਲੈਂਦਾ।
ਹੋਰ ਕੋਈ ਪ੍ਰਾਹੁਣਾ ਆਵੇ ਤੇ ਚੇਚਾ ਅੱਡੇ ਜਾਣਾ ਪੈਂਦਾ ਵਾ।
ਹਾਂਜੀ।
ਚੱਲ ਵਧੀਆ ਹੋ ਗਿਆ, ਤਗੜੀ ਹੋ ਕੇ ਕਰਾ ਰਿਸ਼ਤਾ ਹੁਣ ਤੂੰ, ਕੋਈ ਗੱਲ ਨਹੀਂ।
ਠੀਕ ਹੈ ਚਾਚੀ ਜੀ, ਕੋਈ ਨਹੀਂ।
ਹਾਂ,
ਤੇ ਚਲੋ ਹੁਣ ਮੈਂ ਜਾਨੀ ਫਿਰ, ਮੈਂ ਆਪਣੀ ਚਿੱਠੀ ਫੜ ਲਿਆਵਾਂ।
ਚੱਲ ਪੁੱਤ ਫੜ ਲਿਆ ਫਿਰ, ਮੈਂ ਤਾਂ ਆਖਿਆ ਚਾਹ ਬਣਾਉਣੀ, ਇੱਕ ਕੱਪ ਮਿੰਟੋ ਮਿੰਟ ਹੀ ਬਣ ਜਾਣਾ ਵਾ।
ਨਹੀਂ ਚਾਚੀ ਜੀ, ਚਾਹ ਮੈਂ ਪੀਤੀ ਆ, ਮੈਂ ਮੁੜ ਕੇ ਬਾਰ-ਬਾਰ ਚਾਹ ਪੀਣਾ ਵੀ ਸੜ ਜਾਈ ਪੈਂਦਾ।
ਹਾਂ,
ਚਲੋ ਠੀਕ ਹੈ ਚਾਚੀ ਜੀ ਫਿਰ, ਹੈ ਮੈਂ ਕੋਈ ਨਹੀਂ ਆਉਂਦੀ ਜਾਂਦੀ ਆਉਂਗੀ, ਤੁਸੀਂ ਵੀ ਮਾਰਿਓ ਗੇੜਾ।
ਚੱਲ ਚੰਗਾ, ਠੀਕ। ਕੋਈ ਨਹੀਂ, ਆਉਂਗੀ ਪੁੱਤ, ਮੈਂ ਤੇ ਆ ਨਾ ਬਾਹਰ ਹੁੰਦੀ ਤੇ ਤੂੰ ਆਉਣਾ ਨਹੀਂ, ਲੰਘ ਹੀ ਜਾਣਾ ਸੀ। ਤੇ ਹੁਣ ਚਾਹ ਦਾ ਕੱਪ ਇੱਕ ਪੀ ਲੈਣੀ ਉਹ ਫਿਰ ਕੀ।
ਚਲੋ ਕੋਈ ਗੱਲ ਕੋਈ ਨਹੀਂ, ਫੇਰ ਆਉਂਗੀ ਚਾਚੀ ਜੀ।
ਚੱਲ ਆਵੀਂ ਜ਼ਰੂਰ, ਚੰਗਾ ਪੁੱਤ।
ਹਾਂਜੀ, ਠੀਕ ਜੀ।
ਵੇ ਜੋਬਨਾ, ਵੇ ਜੋਬਨਾ, ਵੇ ਕਿੱਥੇ ਗਿਆ ਵਾ? ਪ੍ਰਾਹੁਣੇ ਆਉਣੇ ਆ ਤੈਨੂੰ ਵੇਖਣ ਵਾਲੇ, ਤੇ ਤੂੰ ਕੋ ਜਾਨੋ ਤਾਂ ਠੰਡਾ ਠੰਡਾ ਕੋ ਖਾਣ ਪੀਣ ਨੂੰ ਲੈ ਆਉਣੋ। ਪਤਾ ਨਹੀਂ ਕਿੱਥੇ ਆ।
ਮੰਮੀ ਵਾਜਾਂ ਮਾਰਦੀ ਆ। ਹਾਂ ਮੰਮੀ।
ਇਹ ਮੈਂ ਤੈਨੂੰ ਆਖਣ ਡਈ ਆ ਵੀ ਤੈਨੂੰ ਵੇਖਣ ਵਾਲਿਆਂ ਨੇ ਆਉਣਾ ਵਾ, ਤੇ ਹਟੀਆਂ ਕੁਛ ਲੈ ਆ ਠੰਡਾ ਠੁੰਡਾ ਤੇ ਕੁਛ ਖਾਣ ਪੀਣ ਨੂੰ ਵੀ ਲੈ ਆ। ਤੇ ਆਹ ਕਿੱਥੇ ਨਵਾਂ ਸੂਟ ਪਾ ਲਿਆ? ਜਾਣਾ ਤਾਂ ਤੂੰ ਹੱਟੀ ਆ।
ਮੈਂ ਕੀ ਤਾਂ ਵੇਖਣ ਵਾਲੇ ਅੱਜ ਹੀ ਆਏ ਨਾ।
ਨਹੀਂ ਪਤਾ, ਅੱਜ ਨੀ ਗਾ ਆਉਣਾ। ਉਹਨਾਂ ਨੇ ਆਉਣਾ ਵਾ, ਭਾਵੇਂ ਜਦੋਂ ਮਰਜ਼ੀ ਆ ਜਾਣ, ਅੱਜ ਨੀ ਗਾ ਆਉਣਾ।
ਮੇਰੀ ਗੱਲ ਸੁਣੋ, ਮੈਂ ਚੱਲਿਆ ਠੰਡਾ ਲੈਣ ਹਨਾ, ਕੀ ਤਾਂ ਰਾਹ 'ਚ ਕੋਈ ਟੱਕਰ ਜੇ ਹਨਾ, ਤੇ ਮੈਂ ਹੁਣ ਰੋਜ਼ ਇੱਦਾਂ ਰਿਹਾ ਕਰਨਾ ਲਿਸ਼ਕ ਪੁਸ਼ਕ ਕੇ।
ਹਾਂ। ਆਹੋ। ਹਾਂ, ਲਿਸ਼ਕ ਬੁਸ਼ਕ ਤੇ ਰਹਿਣਾ, ਉਹਨੇ ਸੁੱਖ ਫੋਨ ਕਰੂਗੀ ਤੇ ਫੇਰ ਹੀ ਆ। ਤੂੰ ਪਹਿਲਾਂ ਤਿਆਰ ਹੋ ਗਿਆ।
ਮੈਂ ਰੋਜ਼ ਉਹ ਨਹੀਂ ਮੰਮੀ, ਉਹ ਗੱਲ ਨਹੀਂ ਆ।
ਹਾਂ
ਜੇ ਮੈਂ ਨੱਕਾ ਨੁੱਕਾ ਬੰਨਣ ਗਿਆ ਨਾ, ਕਿਤੇ ਮੋਟਰ ਮਾਟਰ ਤੇ ਗਿਆ ਤੇ ਮੈਂ ਇਹਦਾ ਟੋਰ ਨਾ ਨਿਕਲ ਕੇ ਜਾਣਾ ਸੀ।
ਹਾਂ, ਟੌਰ ਨਾ ਜਾਣਾ, ਅੱਗੋਂ ਹੀ ਤਿਆਰ ਕਿੰਨਾ ਇਹਨੂੰ ਚਾਅ ਚੜਿਆ ਵਾ।
ਉਹ ਮੰਮੀ ਚੱਲ ਕੋਈ ਗੱਲ ਨਹੀਂ।
ਹਾਂ, ਆਹੋ, ਤੇ ਲੈ ਆ ਫੇਰ ਠੰਡਾ ਠੁੰਡਾ ਆ, ਤੇ ਖਾਣ ਪੀਣ ਨੂੰ ਵੀ ਕੁਛ ਲੈ ਆਵੀਂ ਚੰਗਾ।
ਆਹੋ, ਠੰਡਾ ਮੈਂ ਲਿਆ ਆਉਣਾ ਵਾ। ਆਹੋ, ਤੂੰ ਪੱਕਾ ਕਰਕੇ ਰੱਖ ਤੂੰ ਕੰਮ।
ਆਹੋ, ਨਹੀਂ ਕੰਮ ਪੱਕਾ ਹੀ ਆ, ਤੇ ਨਾਲੇ ਸਫਾਈ ਸਫੂਈ ਵੀ ਆਪਾਂ ਸਵੇਰੇ ਕਰਨੀ ਆ।
ਸਫਾਈ ਕਰ ਲੇਗਾ, ਕੁਝ ਨਹੀਂ ਹੁੰਦਾ।
ਮੈਂ ਬੁੱਢੀ ਹੈਗੀ, ਮੈਂ ਕਿੱਥੇ ਨਾਲ ਮਿਲ ਕੇ ਕਰ ਲਾਂਗੇ ਦੋਵੇਂ ਜਾਣੇ।
ਚੱਲ ਕੋਈ ਨਹੀਂ, ਕਰਾ ਦੂੰਗਾ।
ਮਾੜੀ ਮੋਟੀ ਤੇ ਮੈਂ ਕਰਦੀ ਰਹਿਨੀ ਆ।
ਨਹੀਂ, ਵਿਆਹ ਦੇ ਚਾਰਜ ਤੇ ਮੈਂ ਕਰਾ ਦੂੰਗਾ, ਸਭ ਕੁਝ ਕਰਾ ਦੂੰਗਾ, ਟੈਨਸ਼ਨ ਨਾ ਲੈ ਤੂੰ।
ਆਹੋ।
ਹਾਂ।
ਤੇ ਲੈ ਆ ਫੇ ਮੇਰਾ ਪੁੱਤ।
ਚੱਲ ਮੈਂ ਲਿਆਇਆ।
ਆਹੋ।
ਕੱਲਾ ਠੰਡਾ ਲਿਆਉਣਾ ਤਾਂ ਹੋਰ ਕੁਝ ਲਿਆਉਣਾ ਵਾ?
ਤੈਨੂੰ ਤਾਂ ਆਖਣੀ ਵੀ ਖਾਣ ਪੀਣ ਨੂੰ ਵੀ ਲੈ ਆਵੀਂ।
ਚੱਲ ਕੋਈ ਨਹੀਂ, ਮੈਨੂੰ ਮਿਲੇ ਕੰਮ ਤੋਂ ਅੱਜ ਪੈਸੇ ਤੇ ਮੈਂ ਆਪੇ ਲਿਆਉਣਾ ਵਾ।
ਚੰਗਾ ਚੰਗਾ।
ਹਾਂ।
ਹਾਂ।
ਹੋਰ ਕੀ ਚਾਹੀਦਾ ਜੋਬਨਾ? ਟੱਪਦਾ ਫਿਰੇ ਉਹ ਨਾਲੇ ਗੱਜਦਾ ਫਿਰੇ, ਟੱਪਦਾ ਫਿਰੇ ਉਹ ਨਾਲੇ ਗੱਜਦਾ ਫਿਰੇ, ਉਹ ਨਾਲੇ ਕੰਧਾਂ ਵਿੱਚ ਜੱਟ ਹੁਣ ਵੱਜਦਾ ਫਿਰੇ। ਉਹ ਮੁੰਡਾ ਆਪਣੇ, ਓਏ ਆਪਣੇ ਵਿਆਹ ਦੀ ਤਿਆਰੀ ਕਰਦਾ ਫਿਰੇ, ਉਹ ਮੁੰਡਾ ਆਪਣੇ। ਹੈਂ, ਇਹ ਚਾਚਾ ਚਾਚੀ ਹੁਣੀ ਅਜੇ ਤੱਕ ਆਏ ਨਹੀਂ ਆ? ਜਦੋਂ ਦਾ ਮੇਰਾ ਵਿਆਹ ਦੀ ਗੱਲ ਚੱਲਣ ਡਈ ਉਦੋਂ ਦਾ ਘਰ ਹੀ ਨਹੀਂ ਕੋਈ ਦਿਖਦਾ ਦੋਵਾਂ ਚੋਂ ਤੇ। ਹੈਂ, ਪਹਿਲਾਂ ਚਾਚਾ ਚਾਚੀ ਆਂਦੇ ਸੀ, ਹੈਂ, ਸਾਹਿਬ ਦੀ ਵਹੁਟੀ, ਸਾਹਿਬ ਦੀ ਵਹੁਟੀ। ਹੁਣ ਮੇਰੀ ਵਹੁਟੀ ਵੇਖਣ ਪਤਾ ਕਿੱਥੇ ਮਰ ਗਏ ਸਾਰੇ। ਹੈਂ, ਹੁਣ ਮੇਰੀ ਵਹੁਟੀ ਵੇਖਿਓ ਕਿੱਦਾਂ ਦੀ ਏ, ਸੋਹਣੀ ਸੁਨੱਖੀ ਆ, ਪਤਾ ਨੀ ਕਿੱਥੇ ਲੁਕੇ ਆ। ਚੱਲ ਸਾਨੂੰ ਕੀ, ਆਪਣਾ ਤੇ ਸੂਤਰ ਹੀ ਆ। ਆਪਣੇ ਪੰਜੇ ਉਂਗਲਾਂ ਜਾਂਦੇ ਘਿਓ 'ਚ ਆ। ਇਹਨਾਂ ਨੂੰ ਉਧਰ ਹੀ ਪਤਾ ਲੱਗੇ ਜਿਹਨਾਂ ਆਪਾਂ ਘਰ ਲਿਆਉਣੀ ਆ। ਅੱਬਾ ਚੱਲ ਰਹਿਣੀ। ਉਹ ਤੇਰੀ ਓਏ, ਮੈਨੂੰ ਤਾਂ ਚੇਤਾ ਹੀ ਭੁੱਲ ਗਿਆ। ਜੇ ਚਾਚਾ ਚਾਚੀ ਚਾਬੀ ਦੇ ਦਿੰਦੇ ਨਾ ਮੈਨੂੰ ਆਪਣੀ ਘਰ ਦੀ, ਹਾਂ, ਤੇ ਮੈਂ ਤਾਂ ਘਰ ਹੀ ਆਪਣਾ ਇਹ ਵਿਖਾ ਲੈਣਾ ਸੀ। ਗਲਤੀ ਹੋ ਗਈ, ਨਾਲੇ ਟੋਰ ਦੀ ਟੋਰ, ਨਾਲੇ ਰਿਸ਼ਤਾ ਵੀ ਛੇਤੀ ਹੋ ਜਾਣਾ ਸੀ। ਚੱਲ ਕੋਈ ਨਹੀਂ, ਹਲੇ ਕਿਹੜਾ ਚਾਚਾ ਚਾਚੀ ਆਏ ਆ, ਇਹ ਤਾਂ ਕੱਲ ਨੂੰ ਆਈ ਜਾਣ ਵੇਖਣ ਵਾਲੇ। ਕੋਈ ਨਹੀਂ, ਹੌਲੀ ਜਿਹੀ ਨਾਲ ਕਹਾਂਗੇ ਚਾਬੀ ਗਵਾਚ ਗਈ ਹੈ ਬੂਹੇ ਦੀ। ਹੂੰ।
ਸ਼ੁਕਰ ਵਾ ਕਿਤੇ ਮਹਾਰਾਜ ਦੀ ਘੜੀ ਨੂੰ, ਸੱਚਿਆ ਪਾਤਸ਼ਾਹ, ਜੇ ਕਿਤੇ ਦੇਰ ਹੋਈ ਆ ਤੇ ਚੱਲ ਹਨੇਰ ਤੇ ਨਹੀਂ, ਕਿਤੇ ਸੁਣ ਲਈ ਆ, ਮੈਨੂੰ ਵੀ ਸੁੱਖ ਮਿਲ ਜੂਗਾ। ਮੈਂ ਤੇ ਆਂਦੀ ਸੀਗੀ ਖਨੀ ਕੀ ਹੋਣਾ ਵਾ, ਤੇ ਸੱਚਿਆ ਪਾਤਸ਼ਾਹ ਹੁਣ ਜੇ ਇਹ ਕੰਮ ਚ ਕੀਤਾ ਵਾ ਤੇ ਹੁਣ ਇਹ ਨੇਪਰੇ ਚਾੜੀ। ਹਾਂ, ਗੁਰੂ ਨਾਨਕ ਪਾਤਸ਼ਾਹ ਤੂੰ ਹੀ ਆ ਸੱਚਿਆ ਪਾਤਸ਼ਾਹ ਸਾਡਾ। ਲੈ ਹਾਏ ਹਾਏ, ਜੋਬਨ ਗਿਆ ਈ ਉਹ ਤੇ ਆ ਘੜੀ ਵੀ ਬਸ ਦੁਪਹਿਰ ਆਈ ਉਹ ਤੇ 7 ਵਜੇ ਆਉਣ ਡਈ ਆ, ਤੇ ਉਹਨੂੰ ਆਂਦੀ ਸੈੱਲ ਹੀ ਲੈ ਆਵੀਂ, ਘੜੀ ਰੁਕਣੀ ਤੇ ਚੰਗੀ ਨਹੀਂ ਹੁੰਦੀ। ਅੱਛਾ ਮਹਾਰਾਜ ਤੂੰ ਹੀ ਆ, ਤੇਰੇ ਹੱਥ 'ਚ ਹੀ ਆ ਸਭ ਕੁਛ, ਸੱਚਿਆ ਪਾਤਸ਼ਾਹ ਤੂੰ ਹੀ ਕਰਨਾ ਜੋ ਕਰਨਾ। ਵਾਹਿਗੁਰੂ ਸਤਨਾਮ। ਮਹਾਰਾਜ ਤੇਰੇ ਤੇ ਡੋਰੀਆਂ ਹੀ ਓ ਮੇਰੀਆਂ ਗਰੀਬਣੀ ਦੀਆਂ। ਸੱਚਿਆ ਪਾਤਸ਼ਾਹ ਸੁੱਖ ਰੱਖੀ ਦਾਤਿਆ।
ਅੱਗੇ ਵੀ ਲਾਇਆ ਮਨਪ੍ਰੀਤ ਨੂੰ ਫੋਨ ਹੀ ਨਹੀਂ ਚੁੱਕਿਆ ਨੇ। ਚਲ ਐਂ ਕਰਦੀ, ਮੰਮੀ ਨਾਲ ਗੱਲ ਕਰ ਲੈਂਦੀ। ਹੈਲੋ, ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ। ਹਾਂਜੀ ਠੀਕ ਹੈ। ਹਾਂਜੀ ਹਾਂਜੀ, ਤੁਸੀਂ ਠੀਕ ਜੇ? ਹਾਂਜੀ। ਆਇਆ? ਅੱਛਾ, ਮਨਪ੍ਰੀਤ ਨਾਲ ਤੁਹਾਡੀ ਗੱਲ ਹੋਈ ਆ? ਅੱਛਾ ਅੱਛਾ। ਨਹੀਂ, ਮੈਂ ਤਾਂ ਫੋਨ ਲਾਉਂਦੀ, ਚੁੱਕਦੀ ਨਹੀਂ, ਜਾਂ ਤਾਂ ਕੋਈ ਕੰਮ ਕੁਮ ਕਰਨ ਡਈ ਹੋਊ ਤੇ ਜਾਂ ਮੈਨੂੰ ਲੱਗਦਾ ਜਿੱਦਾਂ ਦਾ ਮੈਂ ਜਵਾਬ ਵੀ ਮੰਮੀ ਦੇ ਕੇ ਗਈ ਆ, ਆ ਕੇ ਆਈ ਨਾ ਰਿਸ਼ਤੇ ਲਈ ਉਹਦੇ ਲਈ ਕਰਨ ਦਾ, ਅਮਰਜੋਤ ਲਈ, ਉਹ ਉਦੋਂ ਦੀ ਲੱਗਦਾ ਉਦੋਂ ਦਾ ਹੀ ਭਾਜੀ ਨਾਰਾਜ਼ ਹੋ ਗਏ।
ਹਾਂ, ਹਾਂਜੀ ਹਾਂਜੀ, ਇੱਕ ਗੱਲ ਉਹਨਾਂ ਦੀ ਵੀ ਨਾਰਾਜ਼ਗੀ ਜਾਇਜ਼ ਹੀ ਆ, ਤੁਹਾਨੂੰ ਪਤਾ ਫਿਰ ਕਿੰਨਾ ਅਮਰਜੋਤ ਨਾਲ ਕਰਦੇ ਆ ਤਾਂ ਉਹਨਾਂ ਦੀ ਭੈਣ ਹੀ ਆ ਨਾ। ਪਰ ਮੈਂ ਮੰਮੀ ਮਾੜੇ ਲਈ ਨਹੀਂ ਨਾ ਕੀਤਾ, ਮੈਂ ਚੰਗੇ ਲਈ ਕੀਤਾ ਸੀ। ਹੁਣ ਨਿੱਕੀ ਨਿੱਕੀ ਗੱਲ ਤੇ ਤਾਂ ਦੋਵੇਂ ਇੱਕ ਦੂਜੇ ਨਾਲ ਖਿਜਣ ਲੱਗ ਪੈਂਦੀਆਂ ਸੀ ਤੇ ਮੈਂ ਸੋਚਿਆ ਚੱਲ ਇਹਦਾ ਰਿਸ਼ਤਾ ਕਰਾ ਦੇਣੀ ਆ। ਮੈਨੂੰ ਹੁਣ ਕੀ ਪਤਾ ਸੀ ਵੀ ਹੁਣ ਜਦੋਂ ਕਰਨ ਹੀ ਨਹੀਂ ਮੰਨਿਆ ਤੇ ਤੁਹਾਨੂੰ ਪਤਾ ਹੀ ਆ, ਰੱਖਣਾ ਤਾਂ ਹੁਣ ਕਰਨ ਹੀ। ਹਾਂ, ਹੁਣ ਮਨਪ੍ਰੀਤ ਵੀ ਕੀ ਪਤਾ ਕਿੰਨੀ ਕੁ ਵਿਚਾਰੀ ਆਂਦੀ ਹੋਣੀ ਵੀ ਉਹ ਵੀ ਕਿੰਨੀ ਕੁ ਵਿਚਾਰੀ ਹੁਣ ਦੁਖੀ ਹੋਣੀ ਵੀ ਦੀਦੀ ਨੇ ਚੰਗਾ ਗੱਲ ਕਰਕੇ ਤੇ ਜਵਾਬ ਦੇ ਦਿੱਤਾ। ਹੁਣ ਮੇਰਾ ਕਿਹੜਾ ਦਿਲ ਕਰਦਾ ਹੈ। ਚੰਗਾ ਮੰਮੀ, ਮੈਂ ਵੀ ਕੰਮ ਕੁਮ ਕਰ ਲਾਂ ਹੈਂ। ਠੀਕ ਆ, ਚੰਗਾ।
ਪਤਾ ਵੀ ਕਰਨਾ ਹੀ ਪੈਣਾ ਵਾ, ਜੇ ਸੁੱਖ ਤੇ ਇੰਨਾ ਯਕੀਨ ਕਰ ਲਿਆ, ਵਿਚੋਲੇ ਦੇ ਝੂਠ ਝਾੜ ਬੋਲਦੇ ਹੁੰਦੇ ਆ। ਕੀ ਉਹਦਾ ਸੁੱਖ ਨੂੰ ਲਾਲਚ ਦੇ ਦਿੱਤਾ ਏ, ਨਾਲੇ ਉਹਦੀ ਤੇ ਭੂਆ ਭੂਆ ਲੱਗਦੀ ਏ। ਤੇ ਪਤਾ ਕਰਦੇ ਆ ਮੁੰਡੇ ਬਾਰੇ। ਚੱਲ ਘਰ ਪੈਲੀ ਤਾਂ ਆਉਂਦੀ ਹੋਊਗੀ ਤੇ ਮੁੰਡਾ ਨਸ਼ੇ ਪੱਤੇ ਨਾ ਕਰਦਾ ਹੋਵੇ। ਜੇ ਨਸ਼ੇ ਪੱਤੇ ਕਰਦਾ ਹਾਂ ਤੇ ਭਾਵੇਂ 10 ਕਿੱਲੇ ਆਉਂਦੇ, ਭਾਵੇਂ 20 ਕਿੱਲੇ ਆਉਂਦੇ ਆ, ਉਹ ਤੇ ਸਾਰੇ ਖੂਹ 'ਚ ਹੀ ਪੈ ਜਾਣੇ ਆ ਤੇ ਕੋਈ ਫਾਇਦਾ ਨਹੀਂ ਆ। ਤੇ ਜੇ 3-4 ਕਿੱਲੇ ਹੈਗੇ ਆ ਤੇ ਮੁੰਡਾ ਕਮਾਊ ਆ ਤੇ ਫੇਰ ਕੁੜੀ ਸੌਖੀ ਰਹੂਗੀ। ਇਹ ਆਪ ਹੀ ਪਤਾ ਕਰਨਾ ਪੈਣਾ। ਹੁਣ ਸਾਰੀ ਜ਼ਿੰਮੇਵਾਰੀ ਮੇਰੇ ਸਿਰ ਤੇ ਹੀ ਆ। ਜੇ ਮਾਂ ਪਿਓ ਹੁੰਦਾ ਫਿਰ ਉਹਨਾਂ ਸਿਰ ਤੇ, ਹੁਣ ਮੈਨੂੰ ਹੀ ਮਾਂ ਪਿਓ ਬਣਨਾ ਪੈਣਾ ਵਾ। ਤੇ ਜੇ ਮੈਂ ਇੱਦਾਂ ਤੋਰਤੀ ਬਾਹੋਂ ਫੜ ਕੇ, ਨਾਲੇ ਤੇ ਮੈਂ ਵੀ ਦੁਖੀ ਹੋਣਾ, ਨਾਲੇ ਲੋਕਾਂ ਨੂੰ ਗੱਲਾਂ ਕਰਨੀਆਂ ਵਾ। ਪਤਾ ਕਰਦਾ ਵਾਂ। ਉਹ ਪਿੰਡ ਮੇਰੇ ਯਾਰ ਦੋਸਤ ਵੀ ਹੈਗੇ ਆ ਤੇ ਆਂਢੋ ਗੁਆਂਢੋਂ ਪਤਾ ਕਰਦਾ, ਆਂਢ ਗੁਆਂਢ ਸੱਚ ਦੱਸ ਦਿੰਦੇ ਆ।
ਚਾਦਰਾਂ ਵਿਛਾ ਲਾਂ ਪਹਿਲਾਂ, ਫੇਰ ਹੀ ਦੂਜਾ ਕੰਮ ਕਰਦੀ। ਹਾਏ ਰੱਬਾ, ਹਾਏ ਹਾਏ, ਹੁਣ ਕਿਹਦਾ ਫੋਨ ਆ ਗਿਆ? ਜੋਤੀ ਦੀ ਦਾ। ਚੁੱਕ ਹੀ ਲਵਾਂ। ਹੈਲੋ, ਹਾਂ ਸਤਿ ਸ਼੍ਰੀ ਅਕਾਲ। ਨਹੀਂ ਨਹੀਂ, ਹੈ ਨਹੀਂ, ਹੈ ਨਹੀਂ ਭੈਣਾ ਕੋਈ ਵੀ। ਆਹੋ ਆਹੋ, ਨਹੀਂ ਨਹੀਂ, ਮੈਂ ਤਾਂ ਥੋੜਾ ਗੁੱਸੇ ਸੀ ਜੋਤੀ ਦੀਦੀ, ਤੈਨੂੰ ਪਤਾ ਹੀ ਆ ਫਿਰ ਆਪਣਿਆਂ ਤੇ ਗੁੱਸਾ ਕੱਢਣਾ ਹੁੰਦਾ ਵਾ। ਆਹੋ, ਹੁਣ ਲੜਾਈ ਤੇ ਤੈਨੂੰ ਪਤਾ ਵਾ ਵੀ ਉਹੀ ਆ ਵੀ ਰਿਸ਼ਤਾ ਤੋੜਤਾ, ਰਿਸ਼ਤਾ ਤੋੜਤਾ। ਚੱਲ ਓਦਾਂ ਹੁਣ ਜ਼ਿਆਦਾ ਚਿਰ ਨਹੀਂ ਸਾਡੀ ਰਹਿਣੀ, ਇਹਦੇ ਵਿਆਹ ਵਿਊਹ ਹੁਣ ਕਰਨਾ ਹੀ ਪੈਣਾ ਵਾ। ਡਈ ਆ ਗੁਆਂਢਣ ਸਾਡੀ ਰਿਸ਼ਤਾ ਕਰਾਉਣ।
ਹਾਂ। ਨਹੀਂ ਨਹੀਂ, ਐਰਕਾ ਨਹੀਂ ਕੋਈ ਵੀ ਮੇਰੇ ਹਿਸਾਬ ਨਾਲ ਚੱਕਰ ਪੈਣਾ, ਕਿਉਂਕਿ ਮੁੰਡਾ ਵੀ ਇਹਦੇ ਮੇਚ ਦਾ ਹੀ ਆ। ਹਾਂ, ਨਹੀਂ, ਨਾਲੇ ਸਾਰਾ ਕੁਝ ਦੱਸਿਆ, ਫੋਟੋ ਵਿਖਾਈ ਆ ਤੇ ਮੁੰਡੇ ਦੀ ਵੀ ਵਿਖਾਤੀ ਆ, ਪਰ ਮਨਜੋਤ ਅਜੇ ਥੋੜੇ ਜਿਹੀ ਕਰਨ ਡੇ ਆ ਵੀ ਮੈਂ ਪੂਰਾ ਪਤਾ ਪੁਤਾ ਕਰਕੇ ਤੇ ਫੇਰ ਹੀ ਤੋਰਨੀ ਆ ਕੁੜੀ। ਉਹ ਤੇ ਮੈਂ ਵੀ ਕਿਹਾ, ਮੈਂ ਕਿਹਾ ਵੀ ਉਹਨੂੰ ਚੰਗੀ ਤਰ੍ਹਾਂ ਪਤਾ ਕਰ ਲਿਓ ਵੀ ਬਾਅਦ ਵਿੱਚ ਨਾ ਕੋਈ ਹਨਾ ਇਹਨੂੰ ਕੋਈ ਗੱਲ ਨਿਕਲੇ ਤੇ ਫੇਰ ਇੱਥੇ ਆ ਕੇ ਬਹਿ ਜੇ ਮੇਰੇ ਸਿਰ ਤੇ ਭੈਣਾ। ਭਾਵੇਂ ਨਿੱਕੀ ਆ, ਹੈ ਤੇ ਨਨਾਣ ਹੀ ਆ ਨਾ। ਕਿੰਨੀ ਵਾਰੀ ਤੇ ਕਹੀ ਮੈਂ ਇਹੋ ਹੀ ਗੱਲ। ਹੂੰ ਹੂੰ। ਆਹੋ, ਕਿ ਮੈਂ ਤਾਂ ਅੱਗੇ ਕਹਿੰਨੀ ਆ ਵੀ ਵਿਆਹੀ ਜਾਵੇ ਤੇ ਤੇਰਾ ਸਾਡਾ ਵੀ ਆਉਣਾ ਜਾਣਾ ਲੱਗੇ। ਆਹੋ, ਮੰਮੀ ਵੀ ਫੋਨ ਕਰਨ ਡਈ ਸੀ, ਕੋਈ ਨੀ ਤੂੰ ਜੋਤੀ ਨੂੰ ਚੋਰੀ ਚੋਰੀ ਕਰ ਲਿਆ ਕਰ। ਮੈਂ ਕਿਹਾ, ਮੰਮੀ ਦੱਸ ਇੱਥੇ ਕਿਹੜੀਆਂ ਸਾਡੀਆਂ ਬਾਵਾਂ ਆਕੜੀਆਂ, ਸਾਨੂੰ ਤਾਂ ਪਤਾ ਵਾ ਇਹ ਭਾਵੇਂ ਗੁੱਸਾ ਰੱਖਣ ਦੇ ਮਨ ਦੇ ਵਿੱਚ, ਪਰ ਅਸੀਂ ਭੈਣਾਂ ਭੈਣਾਂ ਥੋੜਾ ਰੱਖਣ ਡੀਆਂ ਵਾਂ। ਆਹੋ, ਹੋਰ ਨੀ ਮਹੀਨੇ ਤੱਕ ਬੋਲ ਪਊਗਾ ਇਹ ਵੀ, ਇਹਨੇ ਕੀ ਕਹਿਣਾ ਵਿਚਾਰੇ ਨੇ। ਆਹੋ, ਤੇ ਹੋਰ ਕੀ, ਉਹ ਥੋੜੀ ਬਹੁਤੀ ਤੇ ਫਿਰ ਲੱਗਦੀ ਆ ਗੱਲ। ਆਹੋ। ਚਲ ਕੋਈ ਨੀ, ਹੁਣ ਫੇਰ ਨਾ ਸੁਣ ਸੁਣ ਲਵੇ ਤੇ ਫੇਰ ਲੜਾਈ ਪਾਊਗੀ। ਹੁਣ ਮਹਾ ਮੈਂ ਕਿਹਾ ਚੱਲ ਸਾਡੀ ਦੋਵਾਂ ਦੀ ਵੀ ਸੁਲਾ ਰਵੇ ਤੇ ਚੱਲ ਇਹਦਾ ਵੀ ਚੰਗਾ ਚੰਗਾ ਕਰਕੇ ਤੇ ਇਹਨੂੰ ਤੋਰੀਏ। ਆਹੋ, ਨਹੀਂ ਕੋਈ ਨੀ, ਵਿਆਹ 'ਚ ਸੱਦ ਲੂੰਗੀ। ਹਾਂ, ਠੀਕ ਆ ਠੀਕ ਆ। ਹਾਂ, ਚੰਗਾ ਚੰਗਾ ਦੀਦੀ। ਆਹੋ, ਮੰਮੀ ਨਾਲ ਕਰ ਕੁਰ ਕੇ ਗੱਲਾਂ ਕਰ ਲਿਆ ਕਰੋ ਕਿ ਹੋਰ ਕੀ। ਹਾਂਜੀ ਹਾਂਜੀ। ਹਾਂ, ਚੱਲ ਠੀਕ ਵਾ। ਕੋਈ ਗੱਲ ਨੀ, ਸੂਟਾਂ ਬਾਰੇ ਬਾਅਦ ਚ ਦੱਸ ਦੂੰਗੀ ਤੈਨੂੰ। ਹਾਂ, ਚੰਗਾ ਚੰਗਾ।
ਭਾਬੀ, ਕਿਹਦਾ ਫੋਨ ਆਉਂਦਿਆ?